ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਉ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਓ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਨ ਸੁਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਬੱਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ।
ਜਿਨ੍ਹਾਂ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਘਨੇਰੀ ਨਜ਼ਰ ਬਖਸ਼ਿਸ਼ ਕਰਕੇ ਸਤਸੰਗਤ ਦੀਆਂ ਇਹ ਅਮੋਲਕ ਘੜੀਆਂ ਬਖਸ਼ਿਸ਼ ਕਰਕੇ ਨਿਵਾਜਿਆ ਹੈ। ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੈ ਥੋਰੀ ਕਿਸੇ ਹੈ ਘਨੇਰੀ। ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਣੀਆਂ ਘਨੇਰੀ ਨਦਰ ਦੇ ਪਾਤਰ ਬਣਨਾ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਕੋਟਾਨ ਕੋਟ ਸ਼ੁਕਰ ਸ਼ੁਕਰ ਸ਼ੁਕਰਾਨਾ ਹੈ। ਮਹਾਂਪੁਰਸ਼ਾਂ ਦੇ ਇਸ ਪਾਵਨ ਪਵਿੱਤਰ ਸਥਾਨ ਤੇ ਹਰ ਸਾਲ ਦੀ ਤਰ੍ਹਾਂ ਇਹ ਸਾਲਾਨਾ ਗੁਰਮਤਿ ਸਮਾਗਮ ਜੋੜ ਮੇਲੇ ਬੜੀ ਸ਼ਰਧਾ ਭਾਵਨਾ ਨਾਲ ਆਪ ਜੀ ਮਨਾ ਰਹੇ ਹੋ। ਸੋਢੀ ਸੁਲਤਾਨ ਪਾਤਸ਼ਾਹ ਧੰਨ ਧੰਨ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਨਿਵਾਜੇ ਹੋਏ ਅੱਗੇ ਪਰਿਵਾਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਔਰ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੀ ਅੰਸ਼ ਵੰਸ਼ ਬਾਬਾ ਸੂਰਜਮਲ ਜੀ, ਤਿਨਾਂ ਦੀ ਕੁੱਲ ਵੰਸ਼ ਦੇ ਸਾਧ ਸੰਗਤ ਉਸ ਵਡਭਾਗੇ ਪਰਿਵਾਰ ਨੂੰ ਪਾਤਸ਼ਾਹ ਨੇ ਬਖਸ਼ਿਸ਼ਾਂ ਕੀਤੀਆਂ ਹਨ। ਕੁੱਲ ਬਖਸ਼ਿਸ਼ ਦੇ ਅੰਦਰ ਅੱਗੇ ਗੁਰੂ ਨਾਤੀ ਹੋਣ ਦਾ ਬਲ ਬਖਸ਼ਿਸ਼ ਕੀਤਾ ਹੈ, ਸੁਭਾਗ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਲੈਣ ਵਾਸਤੇ ਆਪਾਂ ਇੱਥੇ ਜੁੜ ਬੈਠੇ ਹਾਂ। ਸਮਾਗਮ ਕੋਈ ਵੀ ਹੋਵੇ, ਹਰ ਇੱਕ ਸਮਾਗਮ ਦਾ ਇੱਕੋ ਹੀ ਮਕਸਦ ਹੈ, ਗੁਰੂ ਦੀ ਮੱਤ ਸਿੱਖਣ ਵਾਸਤੇ ਗੁਰੂ ਕੋਲ ਆਉਣਾ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜਿੱਥੋਂ ਤੱਕ ਗੁਰੂ ਅੰਸ਼ ਵੰਸ਼ ਦੀ ਗੱਲ ਹੈ ਤਾਂ ਸਾਧ ਸੰਗਤ ਗੁਰੂ ਪਾਤਸ਼ਾਹ ਨੇ ਵਡਿਆਈ ਉਹਨਾਂ ਨੂੰ ਬਖਸ਼ਿਸ਼ ਕੀਤੀ ਹੈ ਜਿਨ੍ਹਾਂ ਨੇ ਗੁਰੂ ਦੇ ਬਚਨ ਮੰਨੇ ਨੇ। ਇਹ ਚੀਜ਼ ਗੁਰਮਤਿ ਵਿੱਚ ਆਪਾਂ ਨੂੰ ਜ਼ਰੂਰ ਯਾਦ ਰੱਖਣੀ ਚਾਹੀਦੀ ਹੈ। ਜਿਸ ਜਿਸ ਨੇ ਵੀ ਗੁਰੂ ਦਾ ਬਚਨ ਕਮਾਇਆ, ਸਾਧ ਸੰਗਤ ਗੁਰੂ ਦੀਆਂ ਸਾਰੀਆਂ ਬਖਸ਼ਿਸ਼ਾਂ ਬਰਕਤਾਂ ਉਹਦੇ ਉੱਤੇ ਵਰਤ ਗਈਆਂ। ਅੰਸ਼ ਵੰਸ਼ ਵਿੱਚ ਉਹ ਵੀ ਸਿੱਖ ਪੈਦਾ ਹੋਏ, ਉਹ ਵੀ ਗੁਰੂ ਦੇ ਪਰਿਵਾਰ ਵਿੱਚੋਂ ਸੀ, ਜਿਨ੍ਹਾਂ ਨੇ ਸਾਧ ਸੰਗਤ ਬਚਨ ਨਹੀਂ ਮੰਨਿਆ, ਗੁਰੂ ਤੋਂ ਬੇਮੁਖ ਹੋ ਗਏ ਔਰ ਗੁਰੂ ਦੀਆਂ ਬਖਸ਼ਿਸ਼ਾਂ ਤੋਂ ਵਾਂਝੇ ਰਹਿ ਗਏ। ਭਾਵੇਂ ਪੰਥ ਵਿੱਚ ਉਹਨਾਂ ਦਾ ਸਨਮਾਨ ਸਤਿਕਾਰ ਜ਼ਰੂਰ ਹੋਏਗਾ, ਅਸੀਂ ਬਾਬਾ ਕਹਿ ਕੇ ਸ਼ਬਦ ਉਚਾਰਨ ਕਰੀਦਾ, ਪਰ ਸਾਧ ਸੰਗਤ, ਜੇ ਗੁਰੂ ਦਾ ਬਚਨ ਨਹੀਂ ਕਮਾਇਆ ਤਾਂ ਗੁਰੂ ਦੇ ਘਰ ਵਿੱਚ ਵਡਿਆਈ ਨਹੀਂ ਹੈ। ਵਡਿਆਈ ਉਹਨੂੰ ਹੈ ਜਿਹੜਾ ਗੁਰੂ ਦਾ ਬਚਨ ਕਮਾਉਂਦਾ ਹੈ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਆਪਾਂ ਬਾਬਾ ਪ੍ਰਿਥੀ ਚੰਦ ਜੀ ਨੂੰ ਵੀ ਸਾਧ ਸੰਗਤ ਬਾਬਾ ਕਹਿ ਕੇ ਮੁਖਾਤਿਬ ਹੋਈਦਾ। ਜਦੋਂ ਵੀ ਕਥਾ ਸੁਣੋਗੇ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨਾਲ ਸਾਰੀ ਉਮਰ ਬਹਿਰ ਕਰਦੇ ਰਹੇ ਬਾਬਾ ਪ੍ਰਿਥੀ ਚੰਦ। ਪਰ ਜਦੋਂ ਤੁਸੀਂ ਕਥਾ ਸੁਣੋਗੇ, ਉਹਨਾਂ ਨੂੰ ਜਿਹੜਾ ਵੀ ਕਥਾ ਵਾਚਕ ਮੁਖਾਤਿਬ ਹੋਏਗਾ ਉਹ ਬਾਬਾ ਪ੍ਰਿਥੀ ਚੰਦ ਕਹੇਗਾ। ਕਿਉਂ ਭਾਈ? ਗੁਰੂ ਦੇ ਸੁਪੁੱਤਰ ਨੇ। ਪਰ ਮਾਣ ਸਨਮਾਨ ਸਤਿਕਾਰ ਪੂਜਾ ਪ੍ਰਤਿਸ਼ਠਾ ਉਹਨਾਂ ਦੀ ਹੋਈ ਜਿਨ੍ਹਾਂ ਨੇ ਗੁਰੂ ਦਾ ਬਚਨ ਕਮਾਇਆ। ਅੱਜ ਆਪਾਂ ਧੰਨ ਬਾਬਾ ਸੂਰਜਮਲ ਜੀਆਂ ਦੀ ਅੰਸ਼ ਵੰਸ਼ ਬਾਬਾ ਸੋਢੀ ਰਾਜ ਸਾਹਿਬ ਜੀਆਂ ਦੇ ਅਸਥਾਨ ਤੇ ਸਾਧ ਸੰਗਤ ਬਾਬਾ ਜਰਨੈਲ ਸਿੰਘ ਜੀ ਸੱਚਖੰਡ ਵਾਸੀ, ਅੱਗੇ ਹੁਣ ਬਹੁਤ ਹੀ ਪਿਆਰੀ ਰੂਹ ਸਤਿਕਾਰਯੋਗ ਬਾਬਾ ਜਸਵੰਤ ਸਿੰਘ ਜੀ ਸੋਢੀ, ਇਹਨਾਂ ਨੂੰ ਪਾਤਸ਼ਾਹ ਨੇ ਪ੍ਰਚਾਰ ਦੀ ਸੇਵਾ ਬਖਸ਼ੀ ਹੈ। ਸਾਧ ਸੰਗਤ, ਇੱਕ ਚੀਜ਼ ਹੋਰ ਧਿਆਨ ਵਿੱਚ ਰੱਖਿਓ, ਗੁਰੂ ਨਾਨਕ ਦੇ ਘਰ ਵਿੱਚ ਦੋ ਚੀਜ਼ਾਂ ਬਿਲਕੁਲ ਰੱਦ ਨੇ। ਨਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਕੋਈ ਸੀਨੀਅਰਟੀ ਹੈ, ਨਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਕੋਈ ਰਿਜ਼ਰਵੇਸ਼ਨ ਹੈ। ਇੱਥੇ ਇੱਕੋ ਚੀਜ਼ ਨੂੰ ਮਾਣ ਹੈ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਭਾਵ ਇੱਥੇ ਉਮਰ ਦਾ ਕੋਈ ਤਕਾਜ਼ਾ ਨਹੀਂ ਹੈ ਵੀ ਬੰਦਾ ਸੀਨੀਅਰ ਹੋ ਗਿਆ, 70 ਸਾਲ ਦਾ ਹੋ ਗਿਆ, ਹੁਣ ਉਹਦੀ ਪੂਜਾ ਹੋਣੀ ਚਾਹੀਦੀ। ਨਹੀਂ, ਕੋਈ ਸੀਨੀਅਰਟੀ ਨਹੀਂ ਹੈ ਕਿ ਉਮਰ ਬਹੁਤ ਵੱਡੀ ਹੋਏਗੀ ਤਾਂ ਮਾਣ ਹੋਏਗਾ। ਗੁਰੂ ਦੇ ਘਰ ਵਿੱਚ ਉਮਰ ਦਾ ਕੋਈ ਤਕਾਜ਼ਾ ਨਹੀਂ। ਇੱਥੇ ਗੁਰੂ ਦੀਆਂ ਬਖਸ਼ਿਸ਼ਾਂ ਤੇ ਬਰਕਤਾਂ ਦੀ ਵਡਿਆਈ ਹੈ, ਉਮਰਾਂ ਦੀ ਵਡਿਆਈ ਨਹੀਂ ਹੈ। ਇਸ ਲਈ ਸਾਧ ਸੰਗਤ, ਨਾ ਕੋਈ ਰਿਜ਼ਰਵੇਸ਼ਨ ਹੈ ਕਿ ਆਹ ਗੱਦੀ ਫਲਾਨੇ ਨੂੰ ਹੁਣ ਮਿਲਣੀ ਚਾਹੀਦੀ ਹੈ, ਇਹ ਗੁਰੂ ਦੀ ਬਖਸ਼ਿਸ਼ ਹੈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਬਾਅਦ ਸਾਧ ਸੰਗਤ ਗੱਦੀ ਤ੍ਰਿਹਣਾ ਕੋਲ ਆ ਗਈ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ। ਉਹਨਾਂ ਤੋਂ ਬਾਅਦ ਧੰਨ ਗੁਰੂ ਅਮਰਦਾਸ ਮਹਾਰਾਜ ਭੱਲੇ, ਫਿਰ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਪਾਤਸ਼ਾਹ। ਆਓ ਆਪਾਂ ਕਥਾ ਵਿਚਾਰ ਨਾਲ ਜੁੜਨਾ ਔਰ ਇੱਕ ਸਬਜੈਕਟ ਆਪਾਂ ਵਾਰ-ਵਾਰ ਅੱਜ ਕਥਾ ਵਿੱਚ ਉਹਨੂੰ ਵਿਚਾਰ ਵਿੱਚ ਰੱਖਾਂਗੇ, ਜੋ ਗੁਰ ਕਹੈ ਸੋਈ ਭਲ ਮਾਨੋ। ਗੁਰੂ ਦਾ ਬਚਨ ਮੰਨਣ ਨਾਲ ਕੀ ਹੁੰਦਾ?
ਗੁਰ ਕਾ ਬਚਨ ਵਸੈ ਜੀ ਨਾਲੇ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾ ਨਾ ਸਕੈ ਜਾਲੇ। ਦੋ ਚੀਜ਼ਾਂ ਨੇ, ਇੱਕ ਗੁਰੂ ਦਾ ਸ਼ਬਦ, ਇੱਕ ਗੁਰੂ ਦਾ ਬਚਨ। ਆਓ ਇਸ ਵਿਚਾਰ ਨਾਲ ਜੁੜੀਏ, ਮਨ ਚਿੱਤ ਇਕਾਗਰ ਕਰੋ। ਜਿਹੜੀਆਂ ਸੰਗਤਾਂ ਬਾਹਰ ਵੀ ਬੈਠੀਆਂ ਨੇ, ਬਹੁਤ ਸੰਗਤ ਹੈ ਦੂਰ ਤੱਕ, ਪਰ ਮੈਂ ਪਿੱਛੋਂ ਤੁਰ ਕੇ ਆਇਆ, ਆਵਾਜ਼ ਬਾਹਰ ਬਹੁਤ ਸੋਹਣੀ ਸੁਣਦੀ ਹੈ, ਪਰ ਸੁਣਦੀ ਉਹਨਾਂ ਨੂੰ ਹੈ ਭਾਈ ਜਿਨ੍ਹਾਂ ਨੇ ਸੁਣਨਾ ਹੋਵੇ। ਕਈ ਵਾਰ ਆਪਾਂ ਬਾਹਰ ਬੈਠੇ ਹਾਂ, ਪੱਖਿਆਂ ਮੂਹਰੇ, ਕੂਲਰ ਮੂਹਰੇ ਗੱਲਾਂ ਕਰ ਰਹੇ ਹਾਂ। ਸੰਗਤ ਵਿੱਚ ਬਹਿ ਕੇ ਗੱਲਾਂ ਕਰਨੀਆਂ ਸਭ ਤੋਂ ਵੱਡਾ ਅਪਰਾਧ ਹੈ। ਸਾਧ ਸੰਗਤ ਜੋ ਬਾਤ ਚਲਾਵੇ, ਕਹਿ ਦੇਸਾ ਸਿੰਘ ਜੰਮ ਚੋਟਾਂ ਖਾਵੇ। ਉਹ ਬੰਦਾ ਗੁਰੂ ਦਾ ਤਨਖਾਹੀਆ ਹੈ ਜਿਹੜਾ ਗੁਰੂ ਦੀ ਸੰਗਤ ਵਿੱਚ ਬਹਿ ਕੇ ਸੰਸਾਰੀ ਗੱਲਾਂ ਕਰੇ। ਆਓ ਮਨੋਵਿਰਤੀ ਇਕਾਗਰ ਕਰਕੇ ਲਵਾਓ ਹਾਜ਼ਰੀ, ਕਥਾ ਵਿਚਾਰ ਨਾਲ ਜੁੜੀਏ, ਬਖਸ਼ੋ ਅਸੀਸ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਝੁਕਾਓ ਸੀਸ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਭ ਤੋਂ ਪਹਿਲਾਂ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਡਿਆਈ ਵਿੱਚ ਆਪਣੀ ਸੁਰਤ ਜੋੜੀਏ, ਜਿੱਥੋਂ ਸਾਧ ਸੰਗਤ ਸੋਢੀ ਵੰਸ਼ ਦੀ ਵਡਿਆਈ ਸ਼ੁਰੂ ਹੋਈ। ਕਦੇ ਗੁਰੂ ਰਾਮਦਾਸ ਮਹਾਰਾਜ ਦੀ ਅੰਸ਼ ਵੰਸ਼ ਦੇ ਬਜ਼ੁਰਗ ਗੁਰੂ ਅਮਰਦਾਸ ਮਹਾਰਾਜ ਦੇ ਦਰਬਾਰ ਵਿੱਚ ਗੋਇੰਦਵਾਲ ਸਾਹਿਬ ਆ ਕੇ ਪਤਾ ਕੀ ਕਹਿੰਦੇ? ਸੋਢੀਆਂ ਦੇ ਬਜ਼ੁਰਗਾਂ ਨੇ ਆ ਕੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਉਲਾਂਭਾ ਦਿੱਤਾ। ਕਹਿੰਦੇ ਮਹਾਰਾਜ, ਤੁਸੀਂ ਇੱਕ ਤੇ ਸਾਡੇ ਜੇਠੇ ਨੂੰ ਆਪਣਾ ਦਮਾਦ ਬਣਾਇਆ, ਫਿਰ ਉੱਪਰੋਂ ਦਮਾਦ ਬਣਾ ਕੇ ਜਵਾਈ ਬਣਾ ਕੇ ਟੋਕਰੀਆਂ ਢੁਆਈ ਜਾਂਦੇ ਹੋ। ਮਹਾਰਾਜ, ਇਹਨੂੰ ਸਹੁਰੇ ਘਰ ਵਿੱਚ ਨੌਕਰ ਰੱਖਿਆ ਹੋਇਆ। ਸਾਡੀ ਸੋਢੀਆਂ ਦੀ ਕੁੱਲ ਵਿੱਚ ਨਿਕੰਮੇ ਤੋਂ ਨਿਕੰਮਾ ਕੋਈ ਬੱਚਾ ਪੈਦਾ ਹੋ ਜਾਏ, ਉਹ ਵੀ ਕਦੇ ਸਹੁਰਿਆਂ ਦਾ ਗੁਲਾਮ ਨਹੀਂ ਹੋਇਆ, ਉਹ ਵੀ ਸਹੁਰਿਆਂ ਦਾ ਨੌਕਰ ਨਹੀਂ ਹੋਇਆ। ਪਰ ਮਹਾਰਾਜ, ਤੁਸੀਂ ਇਹ ਆਪਣਾ ਜਵਾਈ ਦਮਾਦ ਬਣਾ ਕੇ ਜੇਠੇ ਨੂੰ ਨੌਕਰ ਬਣਾ ਕੇ ਰੱਖਿਆ ਹੋਇਆ ਹੈ। ਇਸ ਜੇਠੇ ਨੇ ਸਾਡੀ ਕੁੱਲ ਦੀ ਨੱਕ ਕਟਾ ਕੇ ਰੱਖ ਦਿੱਤੀ। ਬਜ਼ੁਰਗਾਂ ਨੇ ਉਲਾਂਭਾ ਦਿੱਤਾ। ਸੋਢੀਆਂ ਦੇ ਬਜ਼ੁਰਗ ਆ ਕੇ ਉਲਾਂਭਾ ਦਿੰਦੇ, ਕਹਿੰਦੇ ਗੁਰੂ ਅਮਰਦਾਸ ਮਹਾਰਾਜ, ਜੇਠੇ ਨੇ ਤਾਂ ਸਾਡੀ ਕੁੱਲ ਦੀ ਨੱਕ ਵਢਾ ਕੇ ਰੱਖ ਦਿੱਤੀ। ਹਰਦਾਸ ਦੇ ਪੁੱਤਰ ਜੇਠੇ ਨੇ ਸਾਡੀ ਬੇਇੱਜ਼ਤੀ ਕਰਾਤੀ। ਸਾਡੀ ਕੁੱਲ ਦਾ ਕੋਈ ਵੀ ਬੱਚਾ ਕਦੇ ਸਹੁਰਿਆਂ ਦੇ ਘਰ ਗੁਲਾਮ ਨਹੀਂ ਬਣਿਆ, ਨੌਕਰ ਨਹੀਂ ਬਣਿਆ। ਇਹ ਸਹੁਰਿਆਂ ਦੇ ਘਰ ਨੌਕਰ ਬਣ ਕੇ ਟੋਕਰੀਆਂ ਢੋਂਦਾ। ਸਾਧ ਸੰਗਤ, ਇਹ ਗੱਲ ਸੁਣ ਕੇ ਭਾਈ ਜੇਠਾ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਬਹੁਤ ਵਿਰਾਗ ਵਿੱਚ ਆ ਗਏ। ਆਪਣੇ ਬਜ਼ੁਰਗਾਂ ਦੇ ਸਾਹਮਣੇ ਬੋਲੇ ਨਹੀਂ।
ਕਿ ਜਦੋਂ ਮੈਂ 8 ਸਾਲ ਦੀ ਉਮਰ ਵਿੱਚ ਅਨਾਥ ਹੋਇਆ ਸੀ, ਉਦੋਂ ਤੁਸੀਂ ਕਿਸੇ ਚਾਚੇ ਤਾਏ ਨੇ ਬਾਂਹ ਨਹੀਂ ਫੜੀ। ਅੱਜ ਤੁਸੀਂ ਗੁਰੂ ਅਮਰਦਾਸ ਮਹਾਰਾਜ ਦੇ ਘਰ ਵਿੱਚ ਆ ਕੇ ਮੈਨੂੰ ਸੋਢੀਆਂ ਦੀ ਕੁੱਲ ਦਾ ਬੱਚਾ ਕਹਿਣ ਲੱਗ ਪਏ ਹੋ। ਅੱਜ ਤੁਹਾਨੂੰ ਸੰਗ ਤੇ ਸ਼ਰਮ ਦੀ ਗੱਲ ਯਾਦ ਆਉਣ ਲੱਗ ਪਈ। ਪਰ ਸਾਧ ਸੰਗਤ, ਭਾਈ ਜੇਠਾ ਧੰਨ ਗੁਰੂ ਰਾਮਦਾਸ ਸਾਹਿਬ ਬੋਲੇ ਨਹੀਂ। ਬਜ਼ੁਰਗਾਂ ਦੇ ਤਾਨੇ ਮਿਹਣੇ ਸੁਣ ਕੇ ਮਨ ਵਿਰਾਗ ਵਿੱਚ ਆਇਆ, ਅੱਖਾਂ ਭਰ ਕੇ ਰੋਣ ਲੱਗ ਪਏ। ਕੋਲ ਖਲੋਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਮੋਢੇ ਤੇ ਹੱਥ ਧਰਿਆ ਤੇ ਪਿਆਰ ਦੇ ਕੇ ਕਿਹਾ, ਜੇਠਿਆ ਤੂੰ ਕਿਉਂ ਰੋਂਦਾ? ਜੇਠਿਆ ਰੋ ਨਾ। ਹਜ਼ੂਰ ਨੇ ਪਿਆਰ ਦੇ ਕੇ ਇੱਕੋ ਗੱਲ ਕਹੀ ਸੋਢੀਆਂ ਦੇ ਬਜ਼ੁਰਗਾਂ ਨੂੰ, ਕਹਿੰਦੇ, ਓ ਬਜ਼ੁਰਗੋ ਗੱਲ ਸੁਣੋ, ਤੁਸੀਂ ਕਹਿੰਦੇ ਹੋ ਜੇਠੇ ਨੇ ਸੋਢੀਆਂ ਦੀ ਕੁੱਲ ਦੀ ਨੱਕ ਕਟਾਤੀ, ਤੁਸੀਂ ਕਹਿੰਦੇ ਹੋ ਜੇਠੇ ਨੇ ਸੋਢੀਆਂ ਦੀ ਕੁੱਲ ਦੀ ਹਾਨੀ ਕਰ ਦਿੱਤੀ, ਤੁਸੀਂ ਕਹਿੰਦੇ ਹੋ ਜੇਠੇ ਨੇ ਸੋਢੀਆਂ ਦੀ ਕੁੱਲ ਦੀ ਬੇਇੱਜ਼ਤੀ ਕਰਾ ਦਿੱਤੀ। ਪਾਤਸ਼ਾਹ ਨੇ ਉਦੋਂ ਇੱਕ ਬਚਨ ਬੜੇ ਪਿਆਰ ਵਿੱਚ ਕਿਹਾ, ਕਹਿੰਦੇ ਬਜ਼ੁਰਗੋ ਇਹ ਗੱਲ ਯਾਦ ਰੱਖਿਓ, ਸੋਢੀਆਂ ਦੀ ਕੁੱਲ ਕਦੋਂ ਤੋਂ ਭਾਵੇਂ ਚੱਲਦੀ ਹੋਵੇ, ਜਦੋਂ ਤੋਂ ਤੁਹਾਡੀ ਕੁੱਲ ਵਿੱਚ ਜੇਠੇ ਨੇ ਜਨਮ ਲਿਆ, ਉਦੋਂ ਤੋਂ ਤੁਹਾਡੀ ਸੋਢੀਆਂ ਦੀ ਕੁੱਲ ਭਾਗਾਂ ਵਾਲੀ ਕੁੱਲ ਹੋ ਗਈ। ਔਰ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਇਹ ਵੀ ਗੱਲ ਯਾਦ ਰੱਖਿਓ ਬਜ਼ੁਰਗੋ, ਜੇ ਤੁਹਾਡੀ ਸੋਢੀਆਂ ਦੀ ਕੁੱਲ ਵਿੱਚ ਭਾਈ ਜੇਠਾ ਜਨਮ ਨਾ ਲੈਂਦਾ, ਤੁਹਾਡੀ ਕੁੱਲ ਦੇ ਬਜ਼ੁਰਗਾਂ ਦੇ ਨਰਕਾਂ ਵਿੱਚ ਹੀ ਰਹਿਣਾ ਸੀ। ਜੇਠੇ ਨੇ ਤੁਹਾਡੀ ਕੁੱਲ ਵਿੱਚ ਜਨਮ ਲਿਆ, ਇਹਨੇ ਤੁਹਾਡੀ ਕੁੱਲ ਦਾ ਉਧਾਰ ਕਰ ਦਿੱਤਾ। ਇਹ ਜੇਠਾ ਕੋਈ ਆਮ ਸਰੀਰਕ ਵਿਅਕਤੀ ਨਹੀਂ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇਹ ਉਹ ਬਖਸ਼ਿਸ਼ਾਂ ਲੈ ਕੇ ਆਇਆ ਜਿਹਨੂੰ ਦੁਨੀਆ ਕਹੇਗੀ ਪਿਤਰੀ ਹੋਏ ਉਧਾਰੋ। ਇਹ ਆਪਣੇ ਬਜ਼ੁਰਗ ਪਿਤਰਾਂ ਦਾ ਉਧਾਰ ਕਰਨ ਵਾਸਤੇ ਤੁਹਾਡੀ ਕੁੱਲ ਵਿੱਚ ਆਇਆ। ਜੇ ਤੁਹਾਡੀ ਕੁੱਲ ਵਿੱਚ ਜੇਠਾ ਜਨਮ ਨਾ ਲੈਂਦਾ, ਕਹਿੰਦੇ ਤੁਹਾਡੀ ਕੁੱਲ ਦੇ ਬਜ਼ੁਰਗਾਂ ਨੇ ਨਰਕਾਂ ਵਿੱਚ ਹੀ ਪੈਣਾ ਸੀ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕਹੇ, ਸਾਹਿਬ ਕਹਿੰਦੇ ਜੇ ਇਹ ਨ ਜਨਮਿਓ ਵੰਸ ਤੁਮਾਰੇ, ਜੇ ਜੇਠਾ ਤੁਹਾਡੀ ਵੰਸ਼ ਵਿੱਚ ਜਨਮ ਨਾ ਲੈਂਦਾ, ਭਾਵ ਧੰਨ ਗੁਰੂ ਰਾਮਦਾਸ ਮਹਾਰਾਜ ਸੋਢੀਆਂ ਦੀ ਕੁੱਲ ਵਿੱਚ ਪੈਦਾ ਨਾ ਹੁੰਦੇ, ਤਾਂ ਪਾਤਸ਼ਾਹ ਨੇ ਪਤਾ ਕੀ ਕਿਹਾ? ਕਹਿੰਦੇ ਜੇ ਇਹ ਨ ਜਨਮਿਓ ਵੰਸ ਤੁਮਾਰੇ, ਗਿਰਤ ਨਰਕ ਮੈਂ ਪਿਤਰ ਤੁਮਾਰੇ। ਕਹਿੰਦੇ ਤੁਹਾਡੇ ਪਿਤਰ ਨਰਕਾਂ ਵਿੱਚ ਹੀ ਰਹਿਣੇ ਸੀ, ਕੋਈ ਉਧਾਰ ਨਹੀਂ ਸੀ ਕਰ ਸਕਦਾ। ਸੋਢੀਆਂ ਦੀ ਕੁੱਲ ਦਾ ਉਧਾਰ ਸਿਰਫ ਇਸ ਜੇਠੇ ਧੰਨ ਗੁਰੂ ਰਾਮਦਾਸ ਮਹਾਰਾਜ ਕਰਕੇ ਹੋਇਆ। ਸਾਧ ਸੰਗਤ, ਆਓ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਵਿੱਚ ਸੁਰਤ ਜੋੜੀਏ।
ਜਿਹਨੂੰ ਕਦੇ ਸੋਢੀਆਂ ਦੇ ਬਜ਼ੁਰਗ ਆ ਕੇ ਕਹਿੰਦੇ ਸਨ, ਇਹਨੇ ਸਾਡੀ ਕੁੱਲ ਦੀ ਨੱਕ ਨੀਵੀਂ ਕਰਾ ਦਿੱਤੀ। ਔਰ ਵਕਤ ਆਇਆ ਜਿੱਦਣ ਗੁਰੂ ਅਮਰਦਾਸ ਮਹਾਰਾਜ ਨੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਵਡਿਆਈ ਦਿੱਤੀ। ਭਾਈ ਜੇਠੇ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਉੱਚੇ ਤਖਤ ਸਿੰਘਾਸਣ ਤੇ ਬਿਠਾਇਆ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ 5 ਪੈਸੇ ਨਰੇਲ ਧਰ ਕੇ ਮੱਥਾ ਟੇਕ ਪਰਕਰਮਾ ਕੀਤੀ। ਫਿਰ ਉੱਚੀ ਆਵਾਜ਼ ਵਿੱਚ ਗੁਰੂ ਅਮਰਦਾਸ ਮਹਾਰਾਜ ਨੇ ਪਹਿਲਾਂ ਭੱਲਿਆਂ ਦੀ ਕੁੱਲ, ਭਾਵ ਆਪਣੇ ਪਰਿਵਾਰ ਬੱਚਿਆਂ ਨੂੰ ਕਿਹਾ। ਗੁਰੂ ਅਮਰਦਾਸ ਮਹਾਰਾਜ ਬੋਲੇ, ਕਹਿੰਦੇ ਮੋਹਰੀ ਤੇ ਮੋਹਨ ਆਪਣੇ ਪੁੱਤਰਾਂ ਨੂੰ। ਸ੍ਰੀ ਗੁਰੂ ਅਮਰਦਾਸ ਮਹਾਰਾਜ ਬੋਲੇ, ਕਹਿੰਦੇ ਪੁੱਤਰ ਮੋਹਰੀ, ਸਭ ਨੂੰ ਉੱਚੀ ਆਵਾਜ਼ ਵਿੱਚ ਕਹੋ, ਜਿੰਨੀ ਸਾਡੀ ਭੱਲੇ ਕੁੱਲ ਦੇ ਪੁੱਤਰ, ਪੋਤੇ, ਪੜਪੋਤੇ, ਧੀਆਂ, ਦੋਹਤੇ ਅੱਜ ਸੰਗਤ ਵਿੱਚ ਖੜੇ ਨੇ, ਕਹਿੰਦੇ ਸਭ ਨੂੰ ਉੱਚੀ ਆਵਾਜ਼ ਵਿੱਚ ਕਹੋ, ਅੱਜ ਜਿਹੜਾ ਜਿਹੜਾ ਉੱਠ ਕੇ ਗੁਰੂ ਰਾਮਦਾਸ ਨੂੰ ਮੱਥਾ ਟੇਕੇਗਾ, ਅੱਜ ਹੀ ਉਹਦਾ ਜਨਮ ਤੇ ਮਰਨ ਖਤਮ ਹੋ ਜਾਏਗਾ। ਸਾਧ ਸੰਗਤ, ਉਸ ਦਿਨ ਮਹਾਰਾਜ ਨੇ ਇੰਨੀ ਵਡਿਆਈ ਦਿੱਤੀ ਸੰਗਤ ਨੂੰ। ਬਾਅਦ ਵਿੱਚ ਆਪ ਮੱਥਾ ਟੇਕਣ ਤੋਂ ਬਾਅਦ ਆਵਾਜ਼ ਦੇ ਕੇ ਕਿਹਾ, ਪੁੱਤਰ ਮੋਹਰੀ, ਉੱਚੀ ਆਵਾਜ਼ ਵਿੱਚ ਸੰਗਤ ਵਿੱਚ ਕਹਿ, ਭੱਲਿਆਂ ਦੀ ਕੁੱਲ ਦੇ ਪੁੱਤ, ਪੋਤੇ, ਪੜਪੋਤੇ, ਧੀਆਂ, ਦੋਹਤੇ, ਜਿੰਨਾ ਕੁਟੰਬ ਅੱਜ ਸੰਗਤ ਵਿੱਚ ਬੈਠਾ, ਜਿਹੜਾ ਭੱਲਿਆਂ ਦੀ ਕੁੱਲ ਚੋਂ ਉੱਠ ਕੇ ਗੁਰੂ ਰਾਮਦਾਸ ਨੂੰ ਮੱਥਾ ਟੇਕੇਗਾ, ਅੱਜ ਉਹਦਾ ਜਨਮ ਤੇ ਮਰਨ ਅੱਜ ਹੀ ਖਤਮ ਹੋ ਜਾਏਗਾ। ਸਾਧ ਸੰਗਤ, ਇਹ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਹੁਕਮ ਕੀਤਾ ਔਰ ਇਹ ਸਭ ਕੁਝ ਗੁਰਬਾਣੀ ਵਿੱਚ ਦਰਜ ਹੈ। ਜੋ ਪਾਤਸ਼ਾਹ ਨੇ ਹੁਕਮ ਕੀਤਾ, ਉਸੇ ਵਕਤ ਬਾਬਾ ਮੋਹਰੀ ਜੀ ਨੇ ਮੰਨ ਲਿਆ। ਬਾਬਾ ਮੋਹਰੀ ਜੀ ਦੇ ਪੁੱਤਰ ਬਾਬਾ ਆਨੰਦ ਜੀ, ਬਾਬੇ ਆਨੰਦ ਦੇ ਪੁੱਤਰ ਬਾਬਾ ਸੁੰਦਰ ਜੀ। ਸਾਧ ਸੰਗਤ, ਗੁਰੂ ਅਮਰਦਾਸ ਮਹਾਰਾਜ ਦੇ ਪੁੱਤਰ ਵੀ ਹਾਜ਼ਰ ਸੀ, ਪੋਤੇ ਵੀ ਹਾਜ਼ਰ ਸੀ, ਪੜਪੋਤੇ ਵੀ ਹਾਜ਼ਰ ਸੀ। ਇੰਨਾ ਕੁਟੁੰਬ ਮਹਾਰਾਜ ਦਾ ਬੈਠਾ ਸੀ। ਤਾਈਓ ਮਹਾਰਾਜ ਨੇ ਲਿਖਿਆ, ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸ ਪੈਰੀ ਪਾਏ ਜੀਓ। ਸਭ ਪਵੈ ਪੈਰੀ ਸਤਿਗੁਰ ਕੇਰੀ, ਜਿੱਥੇ ਗੁਰੂ ਆਪ ਰੱਖੇ। ਉਦਣ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਅਸੀਂ ਆਪਣਾ ਆਪ ਗੁਰੂ ਰਾਮਦਾਸ ਸੋਢੀ ਸੁਲਤਾਨ ਵਿੱਚ ਟਿਕਾ ਦਿੱਤਾ। ਭਾਈ ਜਿਹੜਾ ਅੱਜ ਗੁਰੂ ਰਾਮਦਾਸ ਨੂੰ ਮੱਥਾ ਟੇਕੇਗਾ, ਉਹ ਜਨਮ ਮਰਨ ਤੋਂ ਅੱਜੇ ਮੁਕਤ ਹੋ ਜਾਏਗਾ। ਕੋਈ ਕਰ ਬਖੀਲੀ ਨਿਵੈ ਨਾਹੀ। ਜਿਨ੍ਹਾਂ ਦੇ ਚਿੱਤ ਵਿੱਚ ਈਰਖਾ ਸੀ, ਬਖੀਲੀ ਦਾ ਅਰਥ ਹੁੰਦਾ ਕਿਸੇ ਨਾਲ ਈਰਖਾ ਕਰਨੀ, ਕਿਸੇ ਨਾਲ ਕੋਈ ਮਨ ਵਿੱਚ ਦਵੈਸ਼ ਰੱਖਣੀ, ਮਨ ਵਿੱਚ ਬੈਰ ਵਿਰੋਧ ਰੱਖਣਾ। ਸਾਧ ਸੰਗਤ, ਜਿਨ੍ਹਾਂ ਦੇ ਮਨ ਵਿੱਚ ਈਰਖਾ ਦਵੈਸ਼ ਸੀ ਕਿ ਸਾਡੀ ਕੁੱਲ ਦੀ ਵਡਿਆਈ ਗੁਰੂ ਰਾਮਦਾਸ ਮਹਾਰਾਜ ਨੂੰ ਕਿਵੇਂ, ਅਸੀਂ ਕਿਵੇਂ ਮੱਥਾ ਟੇਕ ਦਈਏ? ਅਸੀਂ ਉਮਰ ਵਿੱਚ ਵੱਡੇ, ਸਾਡੀ ਕੁੱਲ ਗੁਰੂ ਅਮਰਦਾਸ ਮਹਾਰਾਜ ਦੀ, ਜਿਨ੍ਹਾਂ ਦੇ ਚਿੱਤ ਵਿੱਚ ਕੋਈ ਈਰਖਾ ਬਖੀਲੀ ਸੀ, ਗੁਰੂ ਅਮਰਦਾਸ ਮਹਾਰਾਜ ਦੇ ਬੋਲਾਂ ਦਾ ਐਸਾ ਅਸਰ ਹੋਇਆ, ਉਸੇ ਵਕਤ ਸਭ ਸੰਗਤ ਪਰਿਵਾਰ ਵਾਲਿਆਂ ਨੇ ਚਿੱਤ ਵਿੱਚੋਂ ਬਖੀਲੀ ਛੱਡੀ ਔਰ ਉੱਠ ਕੇ ਧੰਨ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਨੂੰ ਮੱਥਾ ਟੇਕ ਦਿੱਤਾ। ਇਹ ਚੀਜ਼ਾਂ ਸਾਧ ਸੰਗਤ ਸਭ ਕੁਝ ਬਾਣੀ ਵਿੱਚ ਲਿਖਿਆ। ਉੱਥੇ ਮਹਾਰਾਜ ਨੇ ਫਿਰ ਜ਼ਿਕਰ ਕੀਤਾ ਜੋ ਕੁਝ ਉਸ ਵਕਤ ਹੋਇਆ ਦਰਬਾਰ ਵਿੱਚ, ਉਹ ਬਾਬਾ ਸੁੰਦਰ ਜੀ ਨੇ ਲਿਖਿਆ। ਬਾਬਾ ਸੁੰਦਰ ਸ੍ਰੀ ਗੁਰੂ ਅਮਰਦਾਸ ਮਹਾਰਾਜ ਦੇ ਪੜਪੋਤਾ ਜੀ। ਤਾਂ ਕੀ ਲਿਖਦੇ? ਕਹਿੰਦੇ ਕੋਈ ਕਰ ਬਖੀਲੀ ਨਿਵੈ ਨਾਹੀ। ਜਿਹਦੇ ਚਿੱਤ ਵਿੱਚ ਈਰਖਾ ਸੀ ਕਿ ਮੈਂ ਨਹੀਂ ਸਿਰ ਝੁਕਾਉਣਾ, ਮੈਂ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਨੂੰ ਮੱਥਾ ਨਹੀਂ ਟੇਕਣਾ, ਕਹਿੰਦੇ ਬਖੀਲੀ ਖਤਮ ਹੋ ਗਈ। ਕੋਈ ਕਰ ਬਖੀਲੀ ਨਿਵੈ ਨਾਹੀ, ਫਿਰ ਸਤਿਗੁਰ ਆਣ ਨਿਭਾਇਆ, ਹਰ ਗੁਰੈ ਭਾਣਾ ਦੀ ਵਡਿਆਈ, ਧੁਰ ਲਿਖਿਆ ਲੇਖ ਰਜਾਏ ਜੀਓ। ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਕਹਿੰਦੇ ਕੱਲੇ ਭੱਲਿਆਂ ਦੀ ਕੁੱਲ ਨਹੀਂ, ਕੱਲੀ ਉਸ ਵਕਤ ਬੈਠੀ ਸੰਗਤ ਨਹੀਂ। ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕਹੇ, ਵਕਤ ਆਏਗਾ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਸਭ ਜਗਤ ਪੈਰੀਂ ਪਾਏ ਜੀਓ ਦਾ ਅਰਥ ਕੁੱਲ ਦੁਨੀਆ ਦੇ ਲੋਕ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਝੁਕਣਗੇ। ਸਾਧ ਸੰਗਤ, ਉਸ ਵਕਤ ਤੋਂ ਲੈ ਕੇ ਹੁਣ ਤੱਕ ਅੱਜ ਵੀ ਤੁਸੀਂ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਿਓ, ਕੁੱਲ ਦੁਨੀਆ ਦੇ ਲੋਕ ਆ ਕੇ ਮੱਥਾ ਟੇਕਦੇ ਨੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ। ਕੱਲੇ ਸਿੱਖ ਨਹੀਂ ਦਰਬਾਰ ਸਾਹਿਬ ਮੱਥਾ ਟੇਕਦੇ। ਤੁਸੀਂ ਅੱਜ ਵੀ ਜਾਓ, 2.5 ਤੋਂ 3 ਘੰਟੇ ਮੱਥਾ ਟੇਕਣ ਨੂੰ ਲੱਗਣਗੇ। ਉਹਦੇ ਵਿੱਚ ਦੂਜੀਆਂ ਕੁੱਲਾਂ ਪਰਿਵਾਰਾਂ ਦੇ ਲੋਕ, ਸਾਊਥ ਦੇ ਲੋਕ, ਬਾਹਰਲੇ ਵਿਦੇਸ਼ ਦੂਜੇ ਕੰਟਰੀਆਂ ਦੇ ਲੋਕ, ਸਾਧ ਸੰਗਤ ਕੁੱਲ ਦੁਨੀਆ ਤੋਂ ਜਿੱਥੇ ਵੀ ਕੋਈ ਲੋਕ ਵਸਦੇ ਨੇ, ਜਿਹੜਾ ਵੀ ਬੰਦਾ ਹਿੰਦੁਸਤਾਨ ਦੀ ਯਾਤਰਾ ਤੇ ਆਉਂਦਾ ਹੈ, ਭਾਰਤ ਆਉਣ ਵਾਲਾ ਹਰ ਸੈਲਾਨੀ ਬੰਦਾ, ਉਹਦੇ ਮਨ ਦੀ ਇੱਛਾ ਹੁੰਦੀ ਹੈ, ਯਾਤਰਾ ਹੀ ਉਦੋਂ ਪੂਰੀ ਉਹਨੂੰ ਲੱਗਦੀ ਹੈ ਜਦੋਂ ਸ੍ਰੀ ਦਰਬਾਰ ਸਾਹਿਬ ਆ ਕੇ ਮੱਥਾ ਟੇਕਦਾ। ਤੁਸੀਂ ਵੇਖੋਗੇ ਅੰਗਰੇਜ਼ਾਂ ਨੇ 20-20 ਕਿਲੋ ਭਾਰ ਪਿੱਠੂ ਕਿੱਟਾਂ ਵਿੱਚ ਚੁੱਕਿਆ ਹੋਇਆ ਔਰ ਵੱਡੇ ਵੱਡੇ ਪਰਬਤਾਂ ਪਹਾੜਾਂ ਤੇ ਘੁੰਮਣ ਵਾਲੇ ਅੰਗਰੇਜ਼ ਉਹ ਪੂਰੇ ਭਾਰਤ ਦੀ ਯਾਤਰਾ ਤੇ ਜਦੋਂ ਆਉਂਦੇ ਨੇ, ਭਾਵੇਂ ਜਿੱਥੇ ਮਰਜ਼ੀ ਘੁੰਮ ਲੈਣ, ਹਰ ਬੰਦੇ ਦੇ ਚਿੱਤ ਵਿੱਚ ਹੁੰਦਾ ਮੈਂ ਇੱਕ ਵਾਰ ਦਰਬਾਰ ਸਾਹਿਬ ਜ਼ਰੂਰ ਜਾਣਾ ਹੈ। ਔਰ ਸਾਧ ਸੰਗਤ ਕੁੱਲ ਦੁਨੀਆ ਦੇ ਲੋਕ ਅੱਜ ਗੁਰੂ ਰਾਮਦਾਸ ਮਹਾਰਾਜ ਨੂੰ ਨਮਸਕਾਰ ਕਰ ਰਹੇ।
ਜਿਹੜੀ ਗੱਲ ਉਸ ਵਕਤ ਗੁਰੂ ਅਮਰਦਾਸ ਮਹਾਰਾਜ ਨੇ ਕਹੀ, ਕੱਲੇ ਭੱਲਾ ਪਰਿਵਾਰ ਨਹੀਂ, ਕੱਲੀ ਅੱਜ ਬੈਠੀ ਸੰਗਤ ਨਹੀਂ। ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਕੁੱਲ ਜਗਤ, ਕੁੱਲ ਦੁਨੀਆ ਦੇ ਲੋਕ ਸੋਢੀ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਝੁਕਣਗੇ। ਤਾਈਓ ਫਿਰ ਉਹ ਪੰਕਤੀ ਲਿਖੀ। ਇਹ ਵਡਿਆਈ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਧੁਰ ਦਰਗਾਹ ਤੋਂ ਲਿਖੀ ਹੈ ਭਾਈ, ਅਸੀਂ ਨਹੀਂ ਦੇ ਰਹੇ, ਇਹ ਧੁਰ ਦਰਗਾਹ ਤੋਂ ਹੁਕਮ ਹੋਇਆ। ਹਰ ਗੁਰੈ ਭਾਣਾ ਦੀ ਵਡਿਆਈ। ਪੜ੍ਹੋ, ਹਰ ਗੁਰੈ ਭਾਣਾ ਦੀ ਵਡਿਆਈ, ਧੁਰ ਲਿਖਿਆ ਲੇਖ ਰਜਾਏ ਜੀਆ। ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਸਾਰਾ ਜਗਤ ਗੁਰੂ ਰਾਮਦਾਸ ਮਹਾਰਾਜ ਨੂੰ ਸਜਦਾ ਕਰੇ। ਔਰ ਫਿਰ ਵਕਤ ਆਇਆ, ਦੁਨੀਆ ਦੇ ਲੋਕ ਹੱਥ ਜੋੜ ਕੇ ਕਹਿਣ ਲੱਗ ਪਏ, ਜਿਹਨੂੰ ਕਦੇ ਲੋਕ ਯਤੀਮ ਕਹਿੰਦੇ ਸਨ, ਅਨਾਥ ਕਹਿੰਦੇ ਸਨ, ਕਦੇ ਕੋਈ ਕਵੇ ਨੇ ਸੋਢੀਆਂ ਦੀ ਕੁੱਲ ਦੀ ਨੱਕ ਨੀਵੀਂ ਕਰ ਦਿੱਤੀ। ਅੱਜ ਉਹ ਵਕਤ ਆਇਆ ਜਿੱਦਣ ਦੁਨੀਆ ਦੇ ਲੋਕ ਸਿਰ ਝੁਕਾ ਕੇ ਕਹਿਣ ਲੱਗ ਪਏ, ਗੁਰੂ ਰਾਮਦਾਸ ਤੁਸੀਂ ਸੱਚਾ ਪਾਤਸ਼ਾਹ ਹੋ। ਧੰਨ ਗੁਰੂ ਰਾਮਦਾਸ ਮਹਾਰਾਜ, ਸੋਢੀ ਪਾਤਸ਼ਾਹ ਤੁਸੀਂ ਤਖਤ ਤੇ ਬੈਠੇ ਹੋ। ਹੇ ਗੁਰੂ ਰਾਮਦਾਸ ਮਹਾਰਾਜ, ਦੁਨੀਆ ਵਿੱਚ ਜੇ ਕੋਈ ਸੱਚਾ ਪਾਤਸ਼ਾਹ ਤੇ ਗੁਰੂ ਰਾਮਦਾਸ ਤੁਸੀਂ ਹੋ। ਫਿਰ ਕੁੱਲ ਦੁਨੀਆ ਗਾਣ ਲੱਗ ਪਈ।